ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਦੋਸਤੋ, ਵੈਰੋਕਿਆਂ ਤੋਂ ਜਿਹੜੀ ਮਾੜੀ ਮੁਸਤਫਾ ਨੂੰ ਸੜਕ ਜਾਂਦੀ ਹੈ, ਉਹ ਤੇ ਫਿਰਨੀ ਤੇ ਵੀਰ ਦਾ ਘਰ ਹੈ, ਨੇੜੇ ਵਾਟਰ ਵਰਕਸ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕਾਫੀ ਗਿਣਤੀ 'ਚ ਵੀਰ ਪਸ਼ੂ ਰੱਖਦਾ, ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖੇ ਹੋਏ ਆ। ਪਹਿਲਾਂ ਆਫ ਕੈਮਰਾ ਵੀਰ ਨੇ ਵਿਖਾਇਆ, ਉਧਰ ਬਾਹਰਲੀ ਸਾਈਡ ਖੁੱਲੀ ਜਗ੍ਹਾ, ਉੱਥੇ ਕਾਫੀ ਪਸ਼ੂ ਬੰਨੇ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਹੈ, ਆਹ ਦੋ ਨਗ ਵੀਰ ਨੇ ਸੇਲ ਕਰਨੇ। ਇੱਕ ਬਹੁਤ ਚੰਗੀ HF ਨਸਲ ਦੀ, ਫੁੱਲ ਵੱਡੇ ਕੱਦ ਵਾਲੀ, ਚੰਗੇ ਦੁੱਧ ਵਾਲੀ ਡੱਬੀ ਵਹਿੜ, ਤੇ ਇੱਕ ਇੱਧਰ ਬਦਾਮੀ ਰੰਗ ਦੀ ਸੋਹਣੀ ਕੱਦ ਕਾਠ ਵਾਲੀ, ਵਜਨ ਵਾਲੀ ਇੱਕ ਇਹ ਵਹਿੜ ਆ, ਇਹ ਸੂਈ ਸਵਾਈ ਆ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜੱਸਾ ਸਿੰਘ ਜੀ, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮਾੜੀ ਵਾਲੀ ਸੜਕ ਤੇ ਘਰ ਆ।
ਹਾਂਜੀ ਹਾਂਜੀ।
ਫੋਨ ਨੰਬਰ ਦੱਸ ਦਿਓ।
9779912301।
ਇੱਕ ਵਾਰੀ ਫੇਰ ਦੱਸ ਦਿਓ।
9779912301।
ਇਹ ਪੱਤੀ ਕਿਹੜੀ ਆ?
ਦੀਪਾ ਪੱਤੀ ਹੈ ਜੀ।
ਦੀਪਾ ਪੱਤੀ।
ਹਾਂਜੀ।
ਦੋ ਨਗ ਸੇਲ ਆ?
ਹਾਂਜੀ।
ਪਹਿਲਾਂ ਇਹ ਤੋਂ ਡੱਬੀ, ਕਿੰਨਵਾਂ ਸੂਆ?
ਇਹਨੇ ਤੀਜੇ ਸੂਏ ਸੂਣਾ ਬਾਈ ਜੀ।
ਕਿੰਨੇ ਕੁ ਦਿਨ ਲੈ ਜੂ?
7 ਤਰੀਕ ਨੂੰ ਬਾਈ ਦਿਨ ਪੂਰੇ।
7 ਤਰੀਕ ਨੂੰ?
ਹਾਂਜੀ।
ਅੱਜ 16 ਹੋ ਗਈ ਆ।
ਅੱਜ 16 ਹੋ ਗਈ ਆ।
ਠੀਕ ਹੈ ਜੀ।
ਹਾਂ, ਲਗਭਗ 20 ਤੋਂ 22 ਦਿਨ ਪਏ ਆ ਹਜੇ।
ਸਹੀ ਹੈ ਜੀ।
ਹਾਂਜੀ।
ਕਿੰਨਾ ਕੁ ਦੁੱਧ ਦੂਜੇ ਸੂਏ ਪਿਆ ਗਈ ਬਾਈ?
ਦੂਜੇ ਸੂਏ ਦਾ ਇਹਦਾ ਰਿਕਾਰਡ ਜੀ 32 ਲੀਟਰ ਦਾ।
32 ਲੀਟਰ?
ਹਾਂਜੀ।
ਹੱਥੀਂ ਚਵਾਈ ਕਰਦੇ ਕਿ ਮਸ਼ੀਨ ਤੇ?
ਹੱਥੀਂ ਚਵਾਈ ਕੀਤੀ ਹੈ।
ਇੱਕ ਪਾਸੇ ਕਿ ਦੋਵੇਂ ਪਾਸੇ?
ਦੋਨੇ ਪਾਸੇ ਬੈਠ ਕੇ ਜੀ। ਸਾਊ ਸਲੱਗ ਪੂਰੀ ਹੈ ਜੀ।
ਹਾਂ ਦੋਸਤੋ, ਸਾਊ ਸੀਲ ਪੂਰੀ ਆ। 32 ਲੀਟਰ ਦੁੱਧ ਵੀਰ ਦੱਸਦਾ ਕਿ ਹੱਥੀਂ ਚੋਂਦੇ ਰਹੇ ਆ ਦੂਜੇ ਸੂਏ ਦੇ ਥੱਲੋਂ। ਸੀਮਨ ਪਤਾ ਕਿਹੜੇ ਲੱਗਾ ਸਾਹਨ ਦਾ? ਅੱਛਾ, ਸਟਰਾ ਹੈਗਾ, ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਪ੍ਰੋਪਰ ਸਾਰਾ ਰਿਕਾਰਡ ਹੈਗਾ, ਸਟਰਾ ਹੈਗਾ, ਜਿਹਦੇ ਪਸੰਦ ਆਊਗੀ ਤੇ ਵੀਰ ਕਹਿੰਦਾ ਅਗਲਾ ਆਪਦਾ ਆ ਕੇ ਸਟਰਾ ਵੇਖ ਲੇ। ਬਰੂਡ ਦੇ ਸੈਕਸਡ ਸੀਮਨ ਦੀ ਆ। ਸਾਰੀ ਕਾਪੀ ਦੇ ਵਿੱਚ ਤੁਸੀਂ ਸਟਰਾ ਵੇਖ ਰਹੇ ਆ, ਜਿਹੜੇ ਜਿਹੜੀ ਗਾਂ ਦੇ ਜਿਹੜੇ ਜਿਹੜੇ ਬੁੱਲ ਦਾ ਸੀਮਨ ਲੱਗਾ, ਸਾਰੀ ਡਿਟੇਲ ਵੀਰ ਦੀ ਸਾਂਭ ਕੇ ਰੱਖੀ ਹੋਈ ਹੈ। ਵਧੀਆ ਗੱਲ ਆ। ਹਾਂ ਦੋਸਤੋ, ਵੇਖ ਲਓ, ਇੱਧਰ ਬਹੁਤ ਗਿਣਤੀ 'ਚ ਵੀਰ ਦੇ ਪਸ਼ੂ ਰੱਖੇ ਹੋਏ ਆ। ਉਹ ਤਾਂ ਵੀਡੀਓ ਬਣਾਉਣੀ ਕਰਕੇ ਇੱਕ ਬਾਰਿਸ਼ ਜੀ ਹੋਈ ਆ, ਗਿੱਲ ਗਲੌਲਾ ਜਿਹਾ ਕਰਕੇ ਤਾਂ ਦੋ ਨਗ ਉਹ ਅੰਦਰ ਬੰਨ੍ਹ ਲਏ ਮੈਟਾਂ ਤੇ। ਬਹੁਤ ਸੋਹਣੀ ਵਹਿੜ, ਤੀਜਾ ਸੂਆ, ਕੱਦ ਕਾਠ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਫੁੱਲ ਵੱਡੇ ਕੱਦ ਕਾਠ ਵਾਲੀ HF ਨਸਲ ਦੀ, ਚਿੱਟੇ ਰੰਗ ਦੀ, ਤੀਜਾ ਸੂਆ ਵਹਿੜ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਆ, ਰੇਲ ਗੱਡੀ ਦੇ ਡੱਬੇ ਜਿੱਡੀ ਆ, ਕੋਈ ਨਿੱਕੀ ਜਿਹੀ ਗੋਡੇ ਇੱਕ ਜਿੱਡੀ ਵਹਿੜ ਨਹੀਂ। 32 ਲੀਟਰ ਦੁੱਧ ਵੀਰ ਦੱਸਦਾ ਕਿ ਦੂਜੇ ਸੂਏ ਇਹਦੇ ਥੱਲੋਂ ਅਸੀਂ ਖੁੱਲਾ ਚੋਇਆ, ਦੋਵੇਂ ਪਾਸੇ ਬਹਿ ਕੇ ਵੀਰ ਕਹਿੰਦਾ ਚਵਾਈ ਕਰਦੇ ਰਹੇ ਆ। ਹਵਾਨਾ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ ਹੋਇਆ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। 7 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਡੇਟ ਮੁਤਾਬਕ। ਅੱਜ 16 ਤਰੀਕ ਆ, 22-23 ਦਿਨ ਡੇਟ ਮੁਤਾਬਕ ਹਜੇ ਕੱਚੀ ਆ, ਬਾਕੀ ਕਈ ਵਾਰ 2-4 ਦਿਨ ਪਸ਼ੂ ਵੱਧ ਵੀ ਲੈ ਸਕਦਾ ਤੇ ਕੋਈ 2 ਦਿਨ ਪਹਿਲਾਂ ਵੀ ਸੂ ਸਕਦਾ। 20 ਕੁ ਦਿਨਾਂ ਦੀ ਤੁਸੀਂ ਕੱਚੀ ਮੰਨ ਲਓ। ਫੁੱਲ ਵੱਡੀ ਵੈੜ, ਫੁੱਲ ਹੀ ਵਜਣ ਹੈ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਸਾਰੀ ਵਾਲ ਢਿੱਲ ਕੱਢ ਕੇ ਸੂਣਾ। ਥਣ ਪੂਰਾ ਚੰਗਾ, ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਹੈ। ਹਵਾਨਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ। ਸੈਕਸਡ ਸੀਵਨ ਲੱਗਿਆ ਜਿਹਤੋਂ ਇਹ ਪ੍ਰੈਗਨੈਂਟ ਆ। ਚਿੱਟੇ ਰੰਗ ਦੀ ਵੱਛੀ ਹੈ, ਵਿੱਚ ਕਾਲੇ ਰੰਗ ਦੇ ਗਿਣਤੀ ਦੇ ਮੋਟੇ ਜਿਹੇ ਡੱਬ ਆ, ਗਿਣਤੀ ਦੇ 5-7 ਕੁ ਡੱਬ ਹੋਣੇ ਆ, ਨਹੀਂ ਜ਼ਿਆਦਾਤਰ ਸਾਰੀ ਚਿੱਟੇ ਰੰਗ ਦੀ ਵੱਛੀ। ਤੀਜਾ ਸੂਆ, ਹਵਾਨਾ ਲੈਫਟ ਰਾਈਟ ਦੋਨੀ ਸਾਈਡ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ, ਮੱਝਾਂ ਵਰਗਾ ਪਿੱਠ ਬੜਾ। ਜੱਸੇ ਮੁੱਲ ਜਾਇਜ਼ ਜਿਹਾ ਲੈਣ ਦੇਣ ਵਾਲਾ,
ਮੁੱਲ ਲੈਣ ਦੇਣ ਬਾਈ 1,15,000 ਰੁਪਏ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂ।
ਠੀਕ ਹੈ ਜੀ ਦੋਸਤੋ, 1,15,000 ਡਿਮਾਂਡ ਹੈ, ਮਾਨਤਾਨ ਹੋ ਜੂ। ਹੋ ਸਕਦਾ ਵੀਰ ਦੀ ਜਗ੍ਹਾ ਥੋੜੀ ਜੀ ਤੰਗੀ ਵਾਲੀ, ਤਾਈਓ ਤੁਹਾਨੂੰ ਉਧਰ ਖੁੱਲੇ ਥਾਂ ਤੋਰ ਕੇ ਵਿਖਾਈ ਸੀ। ਵੀਡੀਓ ਤੇ ਤੁਹਾਨੂੰ ਵੈੜ ਛੋਟੀ ਲੱਗੂਗੀ, ਪਰ ਜਦੋਂ ਆ ਕੇ ਤੁਸੀਂ ਵੇਖੋਗੇ ਫੁੱਲ ਵੱਡੀ ਵੈੜ ਆ। ਐ ਨਹੀਂ ਹੋਊਗਾ ਕਿ ਵੀਡੀਓ ਤੇ ਤੁਹਾਨੂੰ ਵੱਡੀ ਲੱਗਦੀ ਹੋਊ, ਜਦੋਂ ਆ ਕੇ ਆਪਦੀ ਅੱਖਾਂ ਨਾਲ ਵੇਖੋਗੇ ਤੇ ਗੋਡੇ ਕੀ ਜਿੱਡੀ ਵੈੜ ਨਿਕਲੇ ਉਹ ਮਧਰੀ ਜੀ। ਫੁੱਲ ਵੱਡੀ ਵੈੜ ਆ, ਫੁੱਲ ਹੀ ਵਜਨ ਆ, 32 ਲੀਟਰ ਦੁੱਧ ਚੋਇਆ। ਬਾਕੀ ਹੁਣ 20-22 ਦਿਨ ਹਜੇ ਨੇ ਖੁੱਲੇ ਲੈ ਜਾਣੇ, ਹੋ ਸਕਦਾ 25 ਲੈ ਜੇ, ਵਧੀਆ ਮੌਸਮ 'ਚ ਸੂਣਾ।
ਮੌਸਮ ਠੰਡਾ ਆ ਜਾਣਾ ਹੁਣ। ਹਾਂਜੀ
2 ਨੰਬਰ ਤੇ ਆ ਜੀ ਜੱਸੇ।
ਹਾਂਜੀ ਬਾਈ, ਇਹ ਦੂਜੇ ਸੂਏ ਸੂਈ ਹੋਈ ਆ ਵੈੜ, ਤੋਕੜ ਆ, ਆਪਾਂ ਲੈ ਕੇ ਆਂਦੀ ਆ ਇਹ।
ਠੀਕ ਹੈ। ਅੱਛਾ, ਇਹ ਲਿਆਂਦੀ ਆ।
ਇਹ ਲੈ ਕੇ ਆਂਦੀ ਆ ਵੈੜ ਘਰ ਦੀ ਆ। ਇਹਦੇ ਟੀਕਾ ਹੁਣ ਆਪਾਂ ਆਪਦੇ ਹੱਥੀਂ ਭਰਵਾਇਆ 7 ਤਰੀਕ ਨੂੰ, ਆ ਸੌਰੀ 27 ਤਰੀਕ ਨੂੰ ਮਹੀਨਾ ਹੋ ਜਾਊਗਾ।
ਠੀਕ ਹੈ ਜੀ। 7 ਤਰੀਕ ਦਾ, 7 ਨੂੰ ਇਹਦੇ ਦਿਨ ਪੂਰੇ ਹੁੰਦੇ ਆ,
ਹਾਂ, ਇਹਦੇ 7 ਨੂੰ ਦਿਨ ਪੂਰੇ ਹੋ ਜਾਣੇ, ਇਹਦੇ 27 ਤਰੀਕ ਨੂੰ ਇਸ ਨੂੰ ਮਹੀਨਾ ਹੋ ਜਾਊਗਾ ਟੀਕਾ ਭਰਾਈ।
ਮਹੀਨਾ ਪੂਰਾ ਹੋ ਜੂ।
ਹਾਂ, ਮੰਨ ਲਓ ਆਪਾਂ ਖਾਲੀ ਕਰ ਮੰਨ ਕੇ ਦੇਣੀ।
ਠੀਕ ਹੈ।
ਦੁੱਧ 8 ਕਿਲੋ ਇਹਦਾ ਤਿਆਰ ਆ ਜੀ।
ਮਿਲਦੀ ਕਿੱਦਾਂ?
ਮਿਲਦੀ ਬਸ ਦਾਣਾ ਸੱਟ ਕੇ ਚੋ ਲਈਦੀ ਜੂੜ ਨਿਆਣਾ ਪਾ ਨਹੀਂ, ਰੱਸੀ ਪਾਉਣੀ ਪੈਂਦੀ ਨਿਆਣਾ।
ਰੱਸੀ ਪਾਉਣੇ ਕਿ ਨਹੀਂ? ਪਾਉਣੀ ਪੈਂਦੀ ਆ।
ਹਾਂਜੀ ਹਾਂਜੀ ਹਾਂ, ਉਦਾਂ ਠੰਡੀ ਸੀਲ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਉਹਦਾ ਸੀਲ ਸਾਊ ਆ ਦੋਸਤੋ, ਸੀਲ ਸਾਊ ਪੂਰੀ ਆ।
ਹਾਂ,
ਰੱਸੀ ਵੀਰ ਕਹਿੰਦਾ ਉਦਾਂ ਹੀ ਪਾ ਲਈਦੀ ਆ, ਪਰ ਸੀਲ ਸਾਊ ਪੂਰੀ। ਕੱਢ ਲਈਏ ਮਾੜੀ ਜਿਹੀ, ਇਹਨੂੰ ਵੀ ਵਿਖਾ ਦਈਏ। 27 ਤਰੀਕ ਨੂੰ ਵੀਰ ਦੱਸਦਾ ਕਿ 1 ਮਹੀਨਾ ਪੂਰਾ ਹੋ ਜਾਣਾ। ਆਪ ਵੀਰ ਕਹਿੰਦਾ ਸੀਵਨ ਲਵਾਇਆ। ਇਹ ਵੈੜ ਘਰ ਦੀ ਆ, ਇਹ ਲਿਆਂਦੀ ਵੀ ਸੀ ਵੀਰ ਕਹਿੰਦਾ। ਦੋਸਤੋ ਬਦਾਮੀ ਰੰਗ ਦੀ ਪੂਰੀ ਵੱਡੀ ਵੈੜ ਆ, ਦੁੱਧ ਮੱਝ ਵਰਗਾ ਆਊਗਾ, ਚਿੱਟਾ ਜਮਾਂ, ਥਣ ਸੋਹਣੇ ਆ। ਸੂਆ ਕਹਿੰਦਾ ਜੱਸੇ ਦਾ?
ਇਹ ਦੂਜੇ ਸੂਏ ਸੂਈ ਹੋਈ ਹੈ ਜੀ।
ਠੀਕ ਹੈ ਜੀ, ਘੁਮਾ ਲਿਓ। ਦੂਜਾ ਸੂਆ, 1 ਨੰਬਰ ਤੀਜੇ ਸੂਏ ਸੂੰਦੀ ਆ, 2 ਨੰਬਰ ਦੂਜੇ।
ਇਹਨੇ ਇਹ ਤੀਜੇ ਵਾਸਤੇ ਵੀ ਗੱਭਣ।
ਅੱਛਾ, ਇਹ ਵੀ ਤੀਜੇ ਵਾਸਤੇ ਆ। ਦੋਸਤੋ ਇਹ ਵੀ ਦੂਜੇ ਸੂਏ ਸੂਈ ਆ, ਤੀਜੇ ਵਾਸਤੇ ਸੀਵਨ ਲੱਗਾ, 1 ਮਹੀਨਾ ਹੋ ਜਾਣਾ 27 ਤਰੀਕ ਨੂੰ।
ਥਣਾਂ ਦੀ ਇਹ ਵੀ ਸਾਫ ਸੁਥਰੀ ਹੈ, ਕੱਦ ਵਜਨ ਬਹੁਤ ਹੈ, 8 ਕਿਲੋ।
ਇਹਦਾ ਵੀ ਸਟਰਾ ਦਿਖਾ ਦੇ ਬਾਈ ਨੂੰ, ਲਿਖਿਆ ਹੋਇਆ।
ਠੀਕ ਹੈ ਦੋਸਤੋ, ਸਟਰਾ ਇਹਦਾ ਵੀ ਹੈਗਾ ਪ੍ਰੋਪਰ। ਤੁਹਾਨੂੰ ਪਹਿਲਾਂ ਕਾਪੀ ਨਹੀਂ, ਕੋਈ ਗੱਲ ਨਹੀਂ, ਅਗਲਾ ਆਪੇ ਵੇਖ ਲੂ, ਕਾਪੀ ਹੈਗੀ ਆ।
ਇਹ ਲਿਖਿਆ ਹੋਇਆ ਜੀ।
ਦੋਸਤੋ, ਸਟਰਾ ਸਾਰੇ ਵੀਰ ਦੇ ਸਾਂਭ ਕੇ ਰੱਖੇ ਹੋਏ ਆ, ਡੈਨਮਾਰਕ ਦਾ ਸੀਵਨ ਲੱਗਿਆ ਹੋਇਆ, ਬਾਕੀ ਅਗਲਾ ਆਪਦਾ ਆ ਕੇ ਵੇਖ ਲੇ ਜੇ ਕੋਈ ਵੇਖਣਾ ਚਾਹੁੰਦਾ ਹੋਵੇ। ਜਿੰਨੇ ਵੀ ਨਾਗ ਆ, ਜਿਹੜੇ ਜਿਹੜੇ ਪਸ਼ੂ ਦੇ ਜਿਹੜਾ ਜਿਹੜਾ ਸੀਵਨ ਲੱਗਿਆ, ਸਟਰਾ ਵੀਰ ਦਾ ਹਰੇਕ ਸਾਂਭ ਕੇ ਰੱਖਿਆ ਹੋਇਆ, ਨਾਲ ਚੇਪੀ ਲਾਈ ਹੋਈ ਆ, ਕਾਪੀ ਲਾਈ ਹੋਈ ਆ, ਕਾਪੀ ਦੇ ਉੱਤੇ ਵੀਰ ਸਟਰਾ ਨਾਲ ਇੱਕ ਚੇਪੀ ਲਾ ਕੇ ਚਪਕਾਏ ਹੋਏ ਆ। ਇਹਦਾ ਪ੍ਰਾਈਸ ਬਾਈ?
ਇਹਦਾ 28,000 ਰੁਪਈਆ ਜੀ।
28,000। ਜੇ ਕੋਈ ਜੋੜਾ ਲੈ ਲੂ ਭੋਰਾ ਵੱਧ ਹੋ ਜੂ।
ਹਾਂਜੀ ਬਾਈ, ਵੱਧ ਮਾਨਦਾਨ ਕਰ ਦੇ।
ਫੋਨ ਨੰਬਰ ਦੁਬਾਰਾ ਦੱਸ ਦਿਓ।
9779112321।
ਠੀਕ ਹੈ, 27,000 ਮੁੱਲ ਆ 2 ਨੰਬਰ ਦਾ। ਐਰਸ਼ਾਇਰ ਬਰੀਡ ਦੀ ਵੈੜ, ਬਦਾਮੀ ਰੰਗ ਦੀ, ਦੂਜਾ ਸੂਆ, ਤੀਜੇ ਸੂਏ ਵਾਸਤੇ 27 ਤਰੀਕ ਨੂੰ 1 ਮਹੀਨਾ ਹੋ ਜਾਣਾ ਇਹਦੀ AI ਹੋਈ ਨੂੰ। ਤੇ ਇੱਕ ਚੰਗੇ ਦੁੱਧ ਵਾਲੀ ਤੀਜਾ ਸੂਆ, ਸੈਕਸਡ ਸੀਵਨ ਲੱਗਾ ਜੀ ਤੋਂ ਪ੍ਰੈਗਨੈਂਟ ਆ, 32 ਲੀਟਰ ਦੂਜੇ ਸੂਏ ਖੁੱਲਾ ਦੁੱਧ ਚੋਇਆ, ਫੁੱਲ ਵੱਡੀ ਵੈੜ, ਫਾਰਮ ਵਾਲੀਆਂ ਵੈੜਾਂ ਜਿੱਡੀ ਵੈੜ ਆ। ਮਾਨਤਾਨ ਦੋਵਾਂ ਨਗਾਂ 'ਚ ਹੀ ਹੋ ਜੂ। ਇਹ ਦੋ ਨਗ ਸੇਲ ਹੈ, ਬਹੁਤ ਸੋਹਣੇ ਨਗ ਆ, ਵੱਡੇ ਕੱਦ ਕਾਠ ਵਾਲੇ, ਵਜਨ ਵਾਲੇ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਜੇ ਕੋਈ ਸੂਈ ਸਵਾਈ ਵੈੜ ਲੈਣ ਦਾ ਚਾਹਵਾਨ, 2 ਨੰਬਰ ਸੂਈ ਵੀ ਹੈ, 1 ਨੰਬਰ ਗੱਭਣ ਆ। ਫੋਨ ਨੰਬਰ ਸਕਰੀਨ ਤੇ। ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਮਾੜੀ ਵਾਲੀ ਸੜਕ ਤੇ ਵਾਟਰ ਬਾਕਸ ਦੀ ਟੈਂਕੀ ਦੇ ਨਾਲ ਵੀਰ ਦਾ ਘਰ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਐਡਰੈਸ ਸਮਝਾ ਦੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।